ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਪੰਜਾਬੀ ਇੰਡਸਟਰੀ ਨੂੰ ਇਸ ਵੇਲੇ ਵੱਡਾ ਘਾਟਾ ਪਿਆ, ਡਾਕਟਰ Jaswinder Bhalla ਦਾ ਦੇਹਾਂਤ ਹੋ ਗਿਆ। ਅਚਾਨਕ ਇਹ ਖਬਰ ਮਿਲਣਾ, ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। Malkeet Rauni ਜੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਾਂਗੇ। ਮਲਕੀਤ ਜੀ, ਅਜਿਹੀ ਖਬਰ ਸਵੇਰੇ ਸਵੇਰੇ ਮਿਲਣਾ ਕਿ Jaswinder Bhalla ਜੀ ਦਾ ਦੇਹਾਂਤ ਹੋ ਗਿਆ ਹੈ, ਕੀ ਕੀ ਕੁਝ ਤੁਸੀਂ ਫੀਲ ਕਰ ਰਹੇ ਹੋ ਇਸ ਵੇਲੇ? ਕਿਉਂਕਿ ਬਹੁਤ ਹੀ ਮਾੜਾ ਸਮਾਂ ਇਸ ਵੇਲੇ ਪੰਜਾਬੀ ਇੰਡਸਟਰੀ ਤੇ ਕਹਿ ਲਈਏ, ਦੁੱਖਾਂ ਦਾ ਪਹਾੜ ਟੁੱਟਿਆ, ਉਹਨਾਂ ਦੇ ਸਾਥੀ ਜਿਹੜੇ ਨੇ ਬਹੁਤ ਹੀ ਜ਼ਿਆਦਾ ਇਸ ਵੇਲੇ ਸੋਗ ਦੇ ਵਿੱਚ ਨੇ।
ਬੜੀ ਮੰਦਭਾਗੀ ਖਬਰ ਮਿਲੀ ਜੀ ਸਵੇਰੇ ਸਵੇਰੇ। ਉਹ ਹਾਲਾਂਕਿ ਕਾਫੀ ਲੰਬੇ ਚਿਰ ਤੋਂ ਬਿਮਾਰ ਸੀਗੇ, ਪਰ ਜਦੋਂ ਹੁਣ ਪਰਿਵਾਰ ਨਾਲ ਗੱਲ ਹੁੰਦੀ ਸੀ ਕਾਫੀ ਰਿਕਵਰ ਸੀਗੇ। ਸੋ ਭੱਲਾ ਸਾਹਿਬ ਦੇ ਆਉਣ ਨਾਲ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਵੇਂ ਖੁਸ਼ੀਆਂ ਖੇੜੇ ਆਏ ਸੀ ਜੀ, ਕਿ ਉਹਨਾਂ ਨੇ ਇੱਕ ਅਲੱਗ ਕਿਸਮ ਦਾ ਕਰੈਕਟਰ ਜਿਹੜਾ ਪੰਜਾਬੀ ਸਿਨੇਮੇ ਦੇ ਵਿੱਚ ਕ੍ਰੀਏਟ ਕੀਤਾ। ਤੇ ਜਦੋਂ ਵੀ ਕਿਉਂਕਿ ਮਿਹਰ ਮਿੱਤਲ ਸਾਹਿਬ ਤੋਂ ਬਾਅਦ ਜਿਹੜਾ ਕਮੇਡੀ ਵਾਲਾ ਖਲਾ ਖਾਲੀ ਪਿਆ ਸੀਗਾ, ਉਹ ਭੱਲਾ ਸਾਹਿਬ ਨੇ ਆ ਕੇ ਪੂਰਾ ਕੀਤਾ। ਸੋ ਇਹੋ ਜਿਹੀ ਖਬਰ ਦਾ ਅਚਾਨਕ ਮਿਲ ਜਾਣਾ, ਮੈਂ ਸਮਝਦਾ ਕਿ ਪੰਜਾਬੀ ਸਿਨੇਮੇ ਲਈ ਤੇ ਪਰਿਵਾਰ ਲਈ ਤਾਂ ਘਾਟਾ ਹੈ ਹੀ, ਪੰਜਾਬੀ ਸਿਨੇਮੇ ਲਈ ਬਹੁਤ ਵੱਡਾ ਘਾਟਾ ਹੈ ਜੀ।
ਜੀ ਜੀ, ਜਦੋਂ ਵੀ ਤੁਹਾਡੀ ਕਦੀ ਮੁਲਾਕਾਤ ਹੁੰਦੀ ਸੀਗੀ, ਤੁਸੀਂ ਬੈਠਦੇ ਸੀਗੇ ਜਾਂ ਸੈਟਸ ਤੇ ਜਿੰਨੀ ਵਾਰ ਮੁਲਾਕਾਤ ਹੁੰਦੀ ਸੀਗੀ, ਕਿਹੋ ਜਿਹਾ ਸੁਭਾਅ ਰੱਖਦੇ ਸੀਗੇ?
ਭੱਲਾ ਸਾਹਿਬ ਬੜੇ ਇੰਟੈਲੀਜੈਂਟ ਬੰਦੇ ਸੀਗੇ ਜੀ, ਹਰ ਮੁੱਦੇ ਤੇ ਉਹਨਾਂ ਨਾਲ ਗੱਲ ਕਰਦੇ ਸੀਗੇ, ਪੰਜਾਬ ਬਾਰੇ ਗੱਲ ਕਰਦੇ ਸੀਗੇ, ਇੰਡੀਆ ਬਾਰੇ, ਜਿੱਥੇ ਸਾਡੀ ਜਵਾਨੀ ਫੋਰਨ ਕੰਟਰੀ 'ਚ ਕਨਵਰਟ ਹੋ ਰਹੀ ਹੈ, ਉੱਧਰ ਜਾ ਰਹੀ ਹੈ, ਉਹ ਬਹੁਤ ਸਾਰੀਆਂ ਗੱਲਾਂ ਆਮ ਸਮਾਜ ਬਾਰੇ ਵੀ ਗੱਲਾਂ ਕਰਦੇ, ਕਿਉਂਕਿ ਚਿੰਤਕ ਵਰਗੇ ਬੰਦੇ ਵੀ ਸੀਗੇ। ਲੰਬਾ ਸਮਾਂ ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀ ਦਿੱਤੀਆਂ। ਸੋ ਇਸ ਕਰਕੇ ਉਹ ਸਾਰੇ ਹਾਲਾਤਾਂ ਨਾਲ ਵਾਹ ਵਾਸਤਾ ਸੀਗਾ, ਹਰ ਗੱਲ ਤੇ ਚਰਚਾ ਹੁੰਦੀ ਸੀ। ਸਿਨੇਮੇ ਬਾਰੇ ਚਰਚਾ ਤਾਂ ਹੁੰਦੀ ਹੁੰਦੀ ਸੀਗੀ, ਕਲਚਰ ਬਾਰੇ ਗੱਲਾਂ ਕਰਦੇ ਸੀਗੇ। ਸੋ ਬੜੀਆਂ ਸੰਜੀਦਾ ਕਿਸਮ ਦੀਆਂ ਗੱਲਾਂ ਕਰਦੇ ਸੀ। ਬੇਸ਼ੱਕ ਉਹ ਫਿਲਮਾਂ 'ਚ ਕਮੇਡੀ ਕਰਦੇ, ਪਰ ਸੰਜੀਦਾ ਕਿਸਮ ਦੇ ਇਨਸਾਨ ਸੀਗੇ। ਉਹਨਾਂ ਦਾ ਉਹ ਸਟਾਈਲ ਵੀ ਕਦੇ ਕਦੇ ਫਿਰ ਜਦੋਂ ਲੱਗਦਾ ਸੀ ਕਿ ਸਾਰੇ ਬੰਦੇ ਚੁੱਪ ਬੈਠੇ ਆ, ਤਾਂ ਉਹ ਬੰਦੇ ਆਪਣੇ ਸਟਾਈਲ ਦੇ ਵਿੱਚ ਜਿਵੇਂ ਉਹ ਫਿਲਮਾਂ 'ਚ ਗੱਲ ਕੋਈ ਰੱਖਦੇ ਨੇ ਆਪਣੀ, ਉਸੇ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਸੈੱਟ ਤੇ ਵੀ ਖੁਸ਼ ਰੱਖਦੇ ਸੀਗੇ। ਸੋ ਬੜੇ ਨੇਕ ਤੇ ਚੰਗੇ ਇਨਸਾਨ ਸੀ ਜੀ।
ਮਲਕੀਤ ਜੀ, ਜਦੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਜਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ, ਕਿ ਠੀਕ ਹੋਣ ਵਾਲੇ ਹਾਲਾਤਾਂ ਦੇ ਵਿੱਚ ਨਹੀਂ ਜਾ ਰਹੀ, ਤਾਂ ਉਸ ਦੌਰਾਨ ਕਦੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀਗੀ ਤੁਹਾਡੀ?
ਹਾਂਜੀ, ਉਹ ਕਾਫੀ ਪਹਿਲਾਂ ਜਦੋਂ ਹਸਪੀਟਲ ਐਡਮਿਟ ਹੋਏ ਉਦੋਂ ਹੋਏ ਸੀ, ਉਦੋਂ ਠੀਕ ਹੋ ਕੇ ਘਰੇ ਆ ਗਏ ਸੀਗੇ ਜੀ, ਉਦੋਂ ਕੋਈ ਐਡਾ ਹੈਗੀ ਨਹੀਂ ਸੀ ਗੱਲਬਾਤ। ਸੋ ਇੱਕ ਵਾਰ ਬਿਲਕੁਲ ਉਹ ਰਿਕਵਰ ਕਰ ਰਹੇ ਸੀਗੇ ਜਦੋਂ ਮਿਲੇ ਉਹਨਾਂ ਨੂੰ, ਪਰ ਦੁਬਾਰਾ ਫਿਰ ਸਿਹਤ ਖਰਾਬ ਹੋ ਗਈ ਅਚਾਨਕ, ਤੇ ਆਹ ਤਾਂ ਪਤਾ ਨਹੀਂ ਸੀ, ਸੋਚਿਆ ਨਹੀਂ ਸੀ ਕਿਸੇ ਨੇ ਕਿ ਇਹੋ ਜਿਹੀ ਖਬਰ ਸਾਨੂੰ ਇੱਕ ਦਿਨ ਸਵੇਰੇ ਉੱਠਦੇ ਨੂੰ ਇਹੋ ਜਿਹੀ ਖਬਰ ਮਿਲ ਜਾਊਗੀ।
ਬਿਲਕੁਲ ਬਿਲਕੁਲ। ਮੇਰੀ ਗੁਰਪ੍ਰੀਤ ਭੰਗੂ ਜੀ ਦੇ ਨਾਲ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਕਾਮੇਡੀ ਜੇ ਗੱਲ ਕਰੀਏ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਕਾਮੇਡੀ ਦਾ ਅੱਜ ਅੰਤ ਹੋਇਆ।
ਜੀ, ਬਿਲਕੁਲ ਸਹੀ ਗੱਲ ਹੈ ਜੀ। ਸਿਨੇਮਾ ਕਿਉਂਕਿ ਅਲੱਗ-ਅਲੱਗ ਫੁੱਲਾਂ ਦਾ ਗੁਲਦਸਤਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਇੱਕ ਫੈਮਿਲੀ 'ਚ ਜਿਵੇਂ ਅਲੱਗ-ਅਲੱਗ ਲੋਕ ਨੇ, ਉਵੇਂ ਸਾਡਾ ਫੈਮਿਲੀ ਮੈਂਬਰ ਚਲਾ ਗਿਆ ਸਾਡੇ ਕੋਲੋਂ। ਔਰ ਇੱਕ ਇਹੋ ਜਿਹਾ ਫੈਮਿਲੀ ਮੈਂਬਰ ਚਲਾ ਗਿਆ ਜਿਹੜਾ ਸਾਰਿਆਂ ਦੇ ਉਦਾਸ ਚਿਹਰਿਆਂ ਤੇ ਵੀ ਹਾਸੇ ਖੇੜੇ ਲਿਆ ਦਿੰਦਾ ਸੀਗਾ, ਸਮਾਈਲ ਚਿਹਰਿਆਂ ਦੇ ਉੱਤੇ ਲਿਆ ਦਿੰਦਾ ਸੀ ਆਪਣੀ ਗੱਲ ਕਰਕੇ, ਚਾਹੇ ਉਹ ਆਮ ਜ਼ਿੰਦਗੀ ਹੋਵੇ, ਚਾਹੇ ਉਹ ਤੁਸੀਂ ਬੈਠੇ ਕਿਸੇ ਮਹਿਫਲ 'ਚ ਹੋ, ਚਾਹੇ ਉਹਨਾਂ ਦੀ ਕੋਈ ਫਿਲਮ ਚੱਲਦੀ ਹੋਵੇ। ਸੋ ਭੱਲਾ ਸਾਹਿਬ ਨੇ ਹਮੇਸ਼ਾ ਆਪਣੇ ਰੰਗ ਦੇ ਵਿੱਚ ਲੋਕਾਂ ਨੂੰ ਰੰਗਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਮਝਦਾ ਕਿ ਅੱਜ ਇੱਕ ਵੱਡਾ ਨੁਕਸਾਨ ਹੋਇਆ ਸਾਨੂੰ ਜੀ।
ਜੀ ਜੀ, ਬਹੁਤ ਸ਼ੁਕਰੀਆ ਮਲਕੀਤ ਜੀ। ਸੋ ਇਹ ਸੀਗੇ Malkeet Rauni ਜੀ। ਪੰਜਾਬੀ ਇੰਡਸਟਰੀ ਦੇ ਵਿੱਚ ਕਾਫੀ ਅੱਛਾ ਕੰਮ ਜਿਹੜਾ Jaswinder Bhalla ਦੇ ਵੱਲੋਂ ਕੀਤਾ ਗਿਆ। ਯੂਨੀਵਰਸਿਟੀਜ਼ ਦੀਆਂ ਜਿਵੇਂ ਗੱਲ ਹੋਈ ਹੈ ਕਿ ਯੂਨੀਵਰਸਿਟੀ ਦੇ ਵਿੱਚ ਵੀ ਉਹਨਾਂ ਨੇ ਕਾਫੀ ਚੰਗਾ ਕੰਮ ਕੀਤਾ। Jaswinder Bhalla ਜੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੀ ਪਹਿਲੀ ਫਿਲਮ ਜਿਹੜੀ ਸੀਗੀ 1998 ਦੇ ਵਿੱਚ ਦੁੱਲਾ ਭੱਟੀ ਫਿਲਮ ਤੋਂ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕਦਮ ਧਰਿਆ ਸੀਗਾ ਔਰ ਕਾਮੇਡੀ ਦੇ ਪ੍ਰੋਗਰਾਮ ਛਨਕਾਟਾ ਤੋਂ ਟੀਵੀ ਸੰਸਦ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਛਨਕਾਟਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਰਿਹਾ, ਉਸ ਨੂੰ ਵੀ ਚਾਹੁਣ ਵਾਲਿਆਂ ਦੇ ਵੱਲੋਂ ਇੰਨਾ ਜ਼ਿਆਦਾ ਪਸੰਦ ਕੀਤਾ ਗਿਆ ਕਿ ਇੱਕ ਸਮੇਂ ਤੇ ਆ ਕੇ Jaswinder Bhalla ਨੂੰ ਸਿਰਫ ਚਾਚਾ ਚਤਰਾ ਦੇ ਨਾਂ ਤੋਂ ਬੁਲਾਇਆ ਜਾਣ ਲੱਗਿਆ ਸੀਗਾ ਔਰ ਬੇਹੱਦ ਹੀ ਉਹਨਾਂ ਦੀ ਕਾਮੇਡੀ ਨੂੰ ਪਸੰਦ ਕੀਤਾ ਗਿਆ, ਉਹਨਾਂ ਦੀ ਕਾਮੇਡੀ ਟਾਈਮਿੰਗ ਨੂੰ ਹਮੇਸ਼ਾ ਪਸੰਦ ਕੀਤਾ ਗਿਆ। ਫਿਲਮਾਂ ਦੇ ਵਿੱਚ ਵੀ ਉਹਨਾਂ ਦੇ ਕਿਰਦਾਰਾਂ ਨੂੰ ਬੇਹੱਦ ਹੀ ਪਸੰਦ ਕੀਤਾ ਗਿਆ। 4 ਮਈ 1960 ਦੇ ਵਿੱਚ Jaswinder Bhalla ਦਾ ਜਨਮ ਹੋਇਆ ਸੀਗਾ। ਪਹਿਲੀ ਫਿਲਮ ਦਾ ਜੇਕਰ ਅਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਦੁੱਲਾ ਭੱਟੀ ਦੇ ਦੁਆਰਾ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਪੈਰ ਰੱਖਿਆ ਸੀਗਾ ਔਰ ਉਸ ਫਿਲਮ ਤੋਂ ਬਾਅਦ ਹੀ Jaswinder Bhalla ਨੂੰ ਇਸ ਇੰਡਸਟਰੀ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਮਿਲਿਆ ਕਿ ਅੱਜ ਤੱਕ 1998 ਤੋਂ ਲੈ ਕੇ ਅੱਜ ਤੱਕ Jaswinder Bhalla ਦਾ ਨਾਮ ਹਰ ਇੱਕ ਚਾਹੁਣ ਵਾਲੇ ਦੀ ਜ਼ੁਬਾਨ ਤੇ ਆ, ਹਰ ਇੱਕ ਪੰਜਾਬੀ ਇੰਡਸਟਰੀ ਦੇ ਕਲਾਕਾਰ ਦੀ ਜ਼ੁਬਾਨ ਤੇ ਨਾਮ ਹੈ Jaswinder Bhalla ਦਾ। 4 ਮਈ 1960 ਦੇ ਵਿੱਚ Jaswinder Bhalla ਦਾ ਜਲੰਧਰ ਦੇ ਪਿੰਡ ਦੇ ਵਿੱਚ ਜਨਮ ਹੋਇਆ ਸੀਗਾ। ਬੋਪਾਰਾਏ ਕਲਾਂ ਪਿੰਡ Jaswinder Bhalla ਦਾ ਜਨਮ ਹੋਇਆ ਸੀਗਾ। ਜਲੰਧਰ ਦਾ ਇਹ ਪਿੰਡ ਹੈ। ਜਦ ਉਹਨਾਂ ਨੇ ਛਨਕਾਟਾ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਪੈਰ ਧਰਿਆ, ਜਿਸ ਤੋਂ ਬਾਅਦ ਉਹਨਾਂ ਨੂੰ ਚਾਚਾ ਚਤਰਾ ਕਹਿ ਕੇ ਸਭ ਲੋਕ ਜਾਣਦੇ ਸਨ। ਉਹਨਾਂ ਨੂੰ ਜ਼ਿਆਦਾਤਰ ਚਾਚਾ ਚਤਰਾ ਕਹਿ ਕੇ ਬੁਲਾਇਆ ਜਾਂਦਾ ਸੀਗਾ। 65 ਸਾਲ ਦੀ ਉਮਰ ਦੇ ਵਿੱਚ Jaswinder Bhalla ਦਾ ਅੱਜ ਦੇਹਾਂਤ ਹੋ ਗਿਆ। ਅਲਵਿਦਾ ਆਖ ਗਏ ਪੰਜਾਬੀ ਇੰਡਸਟਰੀ ਨੂੰ ਡਾਕਟਰ Jaswinder Bhalla। ਉਹਨਾਂ ਦੇ ਨਾਂ ਦੇ ਅੱਗੇ ਡਾਕਟਰ ਇਸ ਕਰਕੇ ਲੱਗਦਾ ਕਿਉਂਕਿ PAU ਤੋਂ Jaswinder Bhalla ਨੇ ਖੇਤੀ ਵਿਗਿਆਨ ਦੇ ਵਿੱਚ PhD ਕੀਤੀ ਸੀਗੀ ਔਰ ਬਤੌਰ ਪ੍ਰੋਫੈਸਰ ਵੀ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਹੈ ਬਾਖੂਬੀ ਨਿਭਾਈ ਸੀਗੀ ਔਰ ਉਹਨਾਂ ਦੇ ਜਿਹੜੇ ਸਟੂਡੈਂਟਸ ਨੇ ਉਹ ਵੀ ਬੇਹੱਦ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਨੇ। ਅੱਜ ਵੀ ਹਰ ਇੱਕ ਪੰਜਾਬੀ ਇੰਡਸਟਰੀ ਦੀ ਅੱਖ ਨਮ ਹੈ। ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ ਪਿਆ ਹੈ। ਬਿਲਕੁਲ ਗੁਰਪ੍ਰੀਤ ਭੰਗੂ ਜੀ ਨੇ ਜਿਸ ਤਰ੍ਹਾਂ ਆਖਿਆ ਕਿ ਕਾਮੇਡੀ ਦਾ ਅੱਜ ਅੰਤ ਹੋਇਆ, ਸੋ ਵਾਕਈ ਪੰਜਾਬੀ ਇੰਡਸਟਰੀ ਦੇ ਵਿੱਚ ਜੇਕਰ ਕਾਮੇਡੀ ਕਿੰਗ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ Jaswinder Bhalla ਜੀ ਦਾ ਨਾਂ ਆਉਂਦਾ ਸੀਗਾ ਔਰ ਸਿਹਤ ਵਿਗੜਨ ਕਰਕੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਉਹਨਾਂ ਨੂੰ ਡਾਇਬਟਿਕ ਸੀਗੀ ਤੇ ਉਸ ਤੋਂ ਬਾਅਦ ਅੱਜ ਬ੍ਰੇਨ ਹੈਮਰੇਜ ਦੇ ਕਾਰਨ ਜਿਹੜਾ ਉਹਨਾਂ ਦਾ ਦੇਹਾਂਤ ਹੋ ਜਾਂਦਾ ਤੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਸੋ ਕੱਲ੍ਹ ਦੇ ਦਿਨ ਉਹਨਾਂ ਦਾ ਭਲਕੇ ਮੋਹਾਲੀ ਦੇ ਬਲੌਗੀ ਵਿੱਚ ਅੰਤਿਮ ਸੰਸਕਾਰ ਹੋਵੇਗਾ। ਸੋ ਸ਼ਖਸੀਅਤਾਂ ਜਿਹੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ, ਉਹ ਪਹੁੰਚ ਰਹੀਆਂ ਨੇ ਉਹਨਾਂ ਦੇ ਅੰਤਿਮ ਦਰਸ਼ਨ ਦੇ ਲਈ। ਸੋ ਕੱਲ੍ਹ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਮੋਹਾਲੀ ਦੇ ਵਿੱਚ ਕੀਤਾ ਜਾਵੇਗਾ। ਡਾਕਟਰ Jaswinder Bhalla, ਜਿਨ੍ਹਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਬਹੁਤ ਸਾਰੇ ਕਲਾਕਾਰ, ਉਹਨਾਂ ਦੇ ਚਾਹਣ ਵਾਲੇ ਮੋਹਾਲੀ ਵਿਖੇ ਪਹੁੰਚ ਰਹੇ ਨੇ।